ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਰੱਖੜੀ ਦੇ ਤਿਉਹਾਰ ਦੇ ਮੌਕੇ ਸਾਬਕਾ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਬਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਰੱਖੜੀ ਬੰਨ੍ਹਣ ਵਾਸਤੇ ਨਾਭਾ ਜੇਲ੍ਹ ਵਿੱਚ ਨਹੀਂ ਦਿੱਤੀ ਗਈ ਮਨਜ਼ੂਰੀ, ਜੋ ਮੀਡੀਆ ਵਿੱਚ ਆ ਕੇ ਹਰਸਿਮਰਤ ਕੌਰ ਬਾਦਲ ਨੇ ਆਪਣਾ ਦੁੱਖ ਦੱਸਿਆ, ਜੋ ਉਸ ਦਾ ਰਾਈਟ ਬਣਦਾ ਸੀ। ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਰੋਕ ਲਾ ਦਿੱਤੀ ਗਈ ਸੀ ਹਰਸਿਮਰਤ ਕੌਰ ਬਾਦਲ ਨੂੰ ਰੱਖੜੀ ਬੰਨ੍ਹਣ ਦੇ ਲਈ, ਕੀ ਕਾਰਨ ਨੇ ਜੋ ਹਰਸਿਮਰਤ ਕੌਰ ਬਾਦਲ ਨੇ ਇਸ ਦੇ ਪਿੱਛੇ ਵੱਡਾ ਬਿਆਨ ਦਿੱਤਾ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਇਸ ਦੇ ਬਾਰੇ ਨਵੀਂ ਜਾਣਕਾਰੀ ਮਿਲ ਸਕੇ। ਹਰ ਭੈਣ ਦਾ ਚਾਅ ਹੁੰਦਾ ਆਪਣੇ ਭਰਾ ਨੂੰ ਜੋ ਰੱਖੜੀ ਬੰਨ੍ਹਣਾ ਤੇ ਆਸ਼ੀਰਵਾਦ ਲੈਣਾ, ਆਸ਼ੀਰਵਾਦ ਦੇਣਾ, ਪਰ ਜੋ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਜੋ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤੇ ਹੋਏ ਨੇ ਪਿਛਲੇ 26 ਜੂਨ ਨੂੰ ਲੈ ਕੇ, ਉਹਨਾਂ ਦੇ ਉੱਪਰ ਲਗਾਤਾਰ ਜੋ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ, ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਨਾਭਾ ਜੇਲ੍ਹ ਦੇ ਵਿੱਚ ਅੱਜ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਰੱਖੜੀ ਬੰਨ੍ਹਣ ਵਾਸਤੇ ਪਹੁੰਚੇ ਔਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹ ਬਹੁਤ ਅੱਗ ਬਬੂਲਾ ਹੋਏ, ਜਦੋਂ ਕਿ ਉਹਨਾਂ ਦੀਆਂ ਬੇਟੀਆਂ ਨੂੰ ਵੀ ਆਪਣੇ ਮਾਮੇ ਨੂੰ ਮਿਲਣ ਤੱਕ ਜੋ ਨਹੀਂ ਆਉਣ ਜਾਣ ਦਿੱਤਾ ਗਿਆ, ਉਹਨਾਂ ਨੂੰ ਜਲੰਧਰ ਦੇ ਵਿੱਚ ਹੀ ਰੋਕ ਲਿਆ ਗਿਆ। ਸੋ ਇਸ ਤੋਂ ਪਹਿਲਾਂ ਕਿ ਹਰਸਿਮਰਤ ਕੌਰ ਬਾਦਲ ਨਾਭਾ ਜੇਲ੍ਹ ਵਿੱਚ ਪਹੁੰਚ ਜਾਂਦੇ ਨੇ, ਪਰ ਪਿਛਲੇ 4 ਦਿਨਾਂ ਤੋਂ ਉਹਨਾਂ ਨੇ ਇਹ ਮਨਜ਼ੂਰੀ ਮੰਗੀ ਸੀ ਕਿ ਆਪਣੇ ਭਰਾ ਨੂੰ ਉਹ ਨਾਭਾ ਜੇਲ੍ਹ ਵਿੱਚ ਮਿਲ ਸਕਣ, ਉਸ ਨੂੰ ਰੱਖੜੀ ਬੰਨ੍ਹ ਸਕਣ, ਪਰ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਹਰਸਿਮਰਤ ਕੌਰ ਬਾਦਲ ਨੂੰ ਇਹ ਹੱਕ ਨਹੀਂ ਦਿੱਤਾ, ਉਸ ਦਾ ਹੱਕ ਖੋਹ ਲਿਆ। ਭੈਣ ਨੂੰ ਰੱਖੜੀ ਬੰਨ੍ਹਣ ਦਾ ਜਿਹੜਾ ਅੱਜ ਦਾ ਦਿਨ ਸੀਗਾ ਉਹ ਨਹੀਂ ਦਿੱਤਾ ਗਿਆ। ਸੋ ਇਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਜੋ ਅੱਜ ਗੁੱਸੇ ਦੇ ਵਿੱਚ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਕਿ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਪਰ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਸਮਾਂ ਬਦਲ ਗਿਆ ਤਾਂ ਫਿਰ ਆਪ ਦਾ ਹਿਸਾਬ ਲਾ ਲਵੀਂ। ਮੁੱਖ ਮੰਤਰੀ ਨੂੰ ਚੈਲੰਜ ਕੀਤਾ ਹੈ ਜੋ ਹਰਸਿਮਰਤ ਕੌਰ ਬਾਦਲ ਨੇ। ਜੇਲ੍ਹ ਦੇ ਵਿੱਚ ਜੋ ਬਿਕਰਮਜੀਤ ਸਿੰਘ ਮਜੀਠੀਆ ਨੂੰ ਰੱਖੜੀ ਬੰਨ੍ਹਣ ਵਾਸਤੇ ਪਹੁੰਚੇ ਹੋਏ ਸਨ। ਦੱਸ ਦਈਏ ਕਿ ਰੱਖੜੀ ਦੇ ਮੌਕੇ ਸਰਕਾਰ ਦੁਆਰਾ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਜਿਹੜੇ ਵੀ ਹਵਾਲਾਤੀ ਜਾਂ ਕੈਦੀ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀਆਂ ਭੈਣਾਂ ਉਹਨਾਂ ਨੂੰ ਆ ਕੇ ਰੱਖੜੀ ਬੰਨ੍ਹ ਸਕਣ, ਪਰ ਹਰਸਿਮਰਤ ਕੌਰ ਬਾਦਲ ਜਿਵੇਂ ਹੀ ਰੱਖੜੀ ਬੰਨ੍ਹਣ ਵਾਸਤੇ ਨਾਭਾ ਜੇਲ੍ਹ ਵਿੱਚ ਪਹੁੰਚਦੇ ਨੇ, ਪਰ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਲੰਬਾ ਸਮਾਂ ਉਡੀਕ ਕਰਨੀ ਪੈਂਦੀ ਹੈ ਰੱਖੜੀ ਬੰਨ੍ਹਣ ਵਾਸਤੇ। ਜਦੋਂ ਪ੍ਰਸ਼ਾਸਨ ਦੇ ਅੱਗੇ ਪੂਰੀ ਤਰ੍ਹਾਂ ਹਰਸਿਮਰਤ ਕੌਰ ਬਾਦਲ ਅੜ ਜਾਂਦੇ ਨੇ ਤਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਿ ਰੱਖੜੀ ਬੰਨ੍ਹਣ ਦੀ ਛੋਟ ਦਿੱਤੀ ਜਾਂਦੀ ਹੈ ਔਰ ਸਿਰਫ ਜਿਹੜਾ ਕਿ 20 ਮਿੰਟ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੂੰ ਲਿਆਂਦਾ ਜਾਂਦਾ ਹੈ ਔਰ ਇੱਕ ਹੱਥ ਬਾਹਰ ਕੱਢ ਕੇ ਉਹ ਰੱਖੜੀ ਸਿਰਫ ਬਣਾਉਂਦੇ ਨੇ ਉਹ ਭੈਣ ਦੇ ਕੋਲੋਂ, ਜੋ ਕਿ ਇੱਕ ਪ੍ਰੋਟੋਕੋਲ ਦੇ ਆਧਾਰ ਦੇ ਉੱਪਰ ਭੈਣ ਭਰਾ ਨੂੰ ਇਕੱਠਾ ਬੈਠਣ ਤੇ ਵੀ ਨਹੀਂ ਦਿੱਤਾ ਜਾਂਦਾ। ਜਦੋਂ ਕਿ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੇ ਜਿਹੜੇ ਨਿਸ਼ਾਨੇ ਸਾਧੇ ਨੇ, ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਕਿ ਇੱਕ ਜ਼ਿੰਮੇਵਾਰ ਅਹੁਦੇ ਤੇ ਰਹਿ ਚੁੱਕੇ ਨੇ, ਪੰਜਾਬ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਸੀ ਔਰ ਔਰੰਜ ਕੈਟਾਗਰੀ ਬਹੁਤ ਉਹਨਾਂ ਨਾਲ ਇੱਕ ਬੜਾ ਮਾੜਾ ਵਿਵਹਾਰ ਕੀਤਾ ਜਾ ਰਿਹਾ ਹੈ। ਸੋ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਜ਼ਮਾਨਤ ਵਾਸਤੇ ਵੀ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ, ਜੋ 11 ਅਗਸਤ ਨੂੰ ਉਹਨਾਂ ਦੀ ਜ਼ਮਾਨਤ ਹੋਣੀ ਵੀ ਤੈਅ ਹੋ ਚੁੱਕੀ ਹੈ, ਜੋ ਲਗਭਗ ਉਹਨਾਂ ਦੇ ਵਕੀਲਾਂ ਦੇ ਵੱਲੋਂ ਦੱਸਿਆ ਜਾ ਰਿਹਾ, ਪਿਛਲੇ 3 ਦਿਨਾਂ ਤੋਂ ਲਗਾਤਾਰ ਬਹਿਸ ਚੱਲਦੀ ਰਹੀ ਹੈ। ਸੋ ਜੱਜ ਨੇ ਸੋਮਵਾਰ ਤੱਕ ਇਹ ਫੈਸਲਾ ਪੈਂਡਿੰਗ ਰੱਖ ਲਿਆ, ਜੋ ਸੋਮਵਾਰ ਫੈਸਲਾ ਸੁਣਾਉਣਾ। ਸਾਰੀਆਂ ਜੋ ਬਹਿਸਾਂ ਕੰਪਲੀਟ ਹੋ ਚੁੱਕੀਆਂ ਨੇ, ਜੋ ਸਾਰੀ ਕਾਰਵਾਈ ਸੀ ਅਰਜ਼ੀ ਜ਼ਮਾਨਤ ਦੇ ਉੱਪਰ, ਜੋ ਅੱਜ ਜੱਜ ਨੇ ਫੈਸਲਾ ਸੁਣਾਉਣਾ ਸੀ, ਉਹ 11 ਅਗਸਤ ਸੋਮਵਾਰ ਨੂੰ ਸੁਣਾਇਆ ਜਾਵੇਗਾ ਦੁਪਹਿਰ ਤੋਂ ਬਾਅਦ। ਸੋ ਇਸ ਤੋਂ ਪਹਿਲਾਂ Harsimratbadal, ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਕਿ ਭੈਣ ਭਰਾਵਾਂ ਦਾ ਆਪਸੀ ਰਿਸ਼ਤਾ ਹੈ, ਉਸ ਰਿਸ਼ਤੇ ਨੂੰ ਵੀ ਖਤਮ ਕਰਨ ਵਾਸਤੇ ਜੋ ਅੱਜ ਸਰਕਾਰ ਦੇ ਵੱਲੋਂ ਇਹ ਰੋਕ ਲਾ ਦਿੱਤੀ ਗਈ ਸੀ, ਜੋ ਉਹਨਾਂ ਦਾ ਰਾਈਟ ਸੀ ਉਹ ਉਹਨਾਂ ਨੂੰ ਰਾਈਟ ਨਹੀਂ ਦਿੱਤਾ ਜਾ ਰਿਹਾ ਸੀ। ਸੋ Harsimratbadal ਨੇ ਸਰਕਾਰ ਨੂੰ ਝਾੜ ਝੰਬ ਪਾਈ ਹੈ ਔਰ ਜੇਲ੍ਹ ਦੇ ਜੋ ਸੁਪਰਡੈਂਟ ਸੀ ਉਹ ਝੁਕਦੇ ਨਜ਼ਰ ਆਏ ਔਰ ਉਹਨਾਂ ਨੇ ਮਾਫੀ ਮੰਗਦੇ ਹੋਏ ਕਿਹਾ ਕਿ ਅਸੀਂ ਜੋ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਛੋਟ ਦੇ ਸਕਦੇ ਹਾਂ ਔਰ ਸਰਕਾਰ ਦੇ ਹਦਾਇਤਾਂ ਨੇ ਕਿ ਜਦੋਂ ਵੀ ਕੋਈ ਰੱਖੜੀ ਦਾ ਤਿਉਹਾਰ ਹੁੰਦਾ ਜਾਂ ਦੀਵਾਲੀ ਦਾ ਤਿਉਹਾਰ ਹੁੰਦਾ ਤਾਂ ਭੈਣ ਭਰਾ ਜੇਲ੍ਹਾਂ ਦੇ ਵਿੱਚ ਆਪਣੇ ਪਰਿਵਾਰ ਨਾਲ ਜੋ ਜੇਲ੍ਹ ਦੇ ਵਿੱਚ ਬੰਦ ਕੈਦੀ ਹੁੰਦੇ ਨੇ ਉਹ ਮਿਲ ਸਕਦੇ ਨੇ ਔਰ ਉਹਨਾਂ ਨੂੰ ਤੋਹਫੇ ਵਗੈਰਾ ਮਿਲ ਸਕਦੇ ਨੇ। ਸੋ ਇਸੇ ਤਰ੍ਹਾਂ ਅੱਜ ਜੋ ਇਹ ਸਾਰਿਆਂ ਨੂੰ ਇੱਕ ਛੋਟ ਦਿੱਤੀ ਗਈ ਸੀ ਔਰ ਉਹ Harsimratbadal ਫਿਰ ਇਸ ਦੇ ਵਿੱਚ ਕਾਮਯਾਬ ਹੋਏ ਨੇ ਔਰ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਕੇ ਉਹ ਵਾਪਸ ਆਏ ਨੇ।